ਹੱਥਕੜੀਆਂ ਤਾਂ ਲਾਈਆਂ ਗਈਆਂ, ਪਰ ਕੋਈ ਚੰਗੇ ਅਫਸਰ ਵੀ ਮਿਲੇ, ਇਹ ਗੱਲ ਸਾਹਮਣੇ ਆ ਰਹੀ ਹੈ, ਜਿਹੜੇ ਕਹਿੰਦੇ ਸੀ ਕਿ ਨਹੀਂ, ਬਜ਼ੁਰਗ ਨੇ, ਉਹਨਾਂ ਨੂੰ ਹੱਥਕੜੀ ਨਾ ਲਾਈ ਜਾਵੇ ਤਾਂ ਚੰਗਾ ਹੈ।
ਪਹਿਲਾਂ ਤਾਂ ਲਗਾਈਆਂ ਸੀ, ਫਿਰ ਦੋ ਜਿਵੇਂ ਤੁਹਾਡੇ ਵਰਗੇ ਲੜਕੇ, उन लोगों ने देखा, वो बोलते नहीं। फिर ऑफिसर है कि उधर थोड़ी दूर खड़ा था, तो उसने बोला नहीं, हथकड़ी नहीं लगानी।
ਧੋਖੇ ਵਰਗੀ ਸਥਿਤੀ ਪੈਦਾ ਹੋਈ ਤੁਹਾਡੇ ਨਾਲ। ਰੂਟੀਨ 'ਚ ਤੁਸੀਂ ਜਿਹੜਾ ਪ੍ਰੋਸੀਜਰ ਹੈ ਉਸ ਨੂੰ ਫੋਲੋ ਵੀ ਕਰ ਰਹੇ ਹੋ, ਰੂਟੀਨ ਦੇ ਵਿੱਚ ਗਏ ਹੋ, ਸਾਈਨ ਕਰਦੇ ਹੋ ਔਰ ਉੱਥੇ ਤੁਹਾਨੂੰ ਡਿਟੇਨ ਕਰ ਲਿਆ ਜਾਂਦਾ।
ਇਹ ਤੇ ਬਹੁਤ ਵੱਡਾ ਧੋਖਾ, ਕਿਉਂ ਜੇ ਮੈਨੂੰ ਪਤਾ ਹੁੰਦਾ ਮੈਂ ਆਪਦਾ ਲਾਇਰ ਲੈ ਕੇ ਜਾਂਦੀ ਜਾਂ ਫੈਮਿਲੀ ਮੈਂਬਰ ਹੋਰ ਲੈ ਕੇ ਜਾਂਦੀ। ਮੈਂ ਬੱਚੀ ਆਪਦੀ ਗ੍ਰੈਂਡ ਡਾਟਰ ਕਿਉਂ ਲੈ ਕੇ ਜਾਂਦੀ? ਜਿਸ ਤਰ੍ਹਾਂ ਯੰਗ ਬੱਚੇ ਜਾਂਦੇ ਆ ਨਾ, ਕੰਮ ਕਰਦੇ, ਘਰ ਸੁੱਤੇ ਪਏ, ਉਦੋਂ ਹੀ ਪਤਾ ਲੱਗਣਾ ਤੁਹਾਨੂੰ ਜਦੋਂ ਉਹਨਾਂ ਨੇ ਆ ਕੇ ਡੋਰ ਖੜਕਾਉਣਾ, ਫੜ ਕੇ ਲੈ ਜਾਂਦੇ।
ਜਿਸ ਹਿਸਾਬ ਦੀ ਉਮਰ ਹੈ, 73 ਸਾਲ ਉਮਰ ਹੈ, ਅਮੂਮਨ ਜੀਆਂ ਬਹੁਤ ਨਿੱਕੀਆਂ ਮੋਟੀਆਂ ਬਿਮਾਰੀਆਂ ਲੱਗ ਜਾਂਦੀਆਂ, ਉਹ ਤੁਹਾਨੂੰ ਸਫਰ ਕਰਨਾ ਪਿਆ ਫਿਰ ਸਾਰਾ ਕੁਛ।
ਸਾਰਾ ਕੁਛ। ਦਵਾਈ ਨਹੀਂ ਦਿੱਤੀ ਉਹਨਾਂ ਮੈਨੂੰ, ਇੱਕ ਇੱਕ ਦੋ ਦਿਨ ਦਿੱਤੀ ਹੈ, ਮੁੜ ਕੇ ਨਹੀਂ ਦਿੱਤੀ।
ਕੀਤਾ ਜਾਂਦਾ ਹੈ, ਮਤਲਬ ਜੇ ਕੋਈ ਇਲੀਗਲ ਐਂਟਰ ਕਰਿਆ ਤਾਂ ਉਸੇ ਤਰੀਕੇ ਦਾ ਹੀ।
ਹਾਂ, ਮੈਨੂੰ ਇਹ ਨਹੀਂ ਕਿਸੇ ਨੇ ਸਮਝਿਆ ਵੀ ਜਾਂ ਓਲਡ ਲੇਡੀਜ਼, ਨਹੀਂ, ਇਸ ਤਰ੍ਹਾਂ ਨਹੀਂ।
ਕਿਸੇ ਨੇ ਵੀ ਕੋਈ ਲਿਹਾਜ਼ ਨਹੀਂ ਕੀਤਾ।
ਨਾ ਤਾਂ ਮੈਥੋਂ ਤੁਰਿਆ ਜਾਂਦਾ, ਪੈਰ ਹੁਣ ਦੇਖ ਕਿੰਨੇ ਸੁੱਜੇ ਆ। ਇੱਕ ਮੈਨੂੰ ਮਾਈਗ੍ਰੇਨ ਬਹੁਤ ਆ, ਥਾਇਰੋਇਡ ਦੀ ਪ੍ਰੋਬਲਮ ਹੈ ਔਰ ਮਸਲਾਂ ਦੀ ਪ੍ਰੋਬਲਮ ਹੈ। ਮਸਲ ਦੀ ਵੀ ਮੈਂ ਮੈਡੀਸਨ ਲੈਂਦੀ ਸੀ, ਬਾਕੀ ਪੇਨ ਦੀ ਲੈਂਦੀ ਸੀ, ਉਹ ਕੋਈ ਮੈਨੂੰ ਦਵਾਈ ਨਹੀਂ ਮਿਲੀ।
America ਤੋਂ ਡਿਪੋਰਟ ਹੋ ਕੇ ਪੰਜਾਬ ਪਹੁੰਚੇ ਨੇ ਬੀਬੀ ਹਰਜੀਤ ਕੌਰ, ਜਿਹੜੇ 73 ਸਾਲਾਂ ਦੇ ਨੇ, 34 ਸਾਲ America ਦੇ ਵਿੱਚ ਰਹੇ ਨੇ। ਰੂਟੀਨ ਪ੍ਰੋਸੀਜਰ ਸੀ ਜਿਹੜਾ ਉਹ ਫੋਲੋ ਕਰ ਰਹੇ ਸੀ। ਜਦੋਂ ਉਸ ਸਾਈਨ ਕਰਨ ਜਾਂਦੇ ਆ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ। ਅਰੈਸਟ ਕਰਕੇ ਉਹਨਾਂ ਨੂੰ ਹੱਥਕੜੀਆਂ ਲਾਈਆਂ ਜਾਂਦੀਆਂ, ਹੱਥਾਂ ਨੂੰ ਹੱਥਕੜੀਆਂ ਲਾਈਆਂ ਜਾਂਦੀਆਂ, ਪੈਰਾਂ ਨੂੰ ਹੱਥਕੜੀਆਂ ਲਾਈਆਂ ਜਾਂਦੀਆਂ। ਔਰ ਪੰਜਾਬ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਉਹਨਾਂ ਦੀ ਸਿਸਟਰ ਹੈ ਔਰ ਉਹਨਾਂ ਦਾ ਬ੍ਰਦਰ ਹੈ, ਬਾਕੀ ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ, ਉਹਨਾਂ ਦੇ ਪੋਤੇ ਪੋਤੀਆਂ ਸਾਰੇ ਦੇ ਸਾਰੇ America ਦੇ ਵਿੱਚ ਹੈ। ਤਾਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਔਰ ਹੁਣ ਉਹ ਪੰਜਾਬ ਪਹੁੰਚੇ ਹੋਏ ਨੇ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਹੁਤ ਸਾਰੀਆਂ ਖਬਰਾਂ ਔਰ ਵੀਡੀਓ ਜਿਹੜੀਆਂ ਨੇ ਸਾਹਮਣੇ ਆਈਆਂ ਕਿ ਉਹਨਾਂ ਨੂੰ ਹੱਥਕੜੀਆਂ ਲਾਈਆਂ ਗਈਆਂ, ਵਿੱਚੋਂ ਇਹ ਵੀ ਗੱਲਾਂ ਆਈਆਂ ਕਿ ਹੱਥਕੜੀਆਂ ਉਹਨਾਂ ਨੂੰ ਜਹਾਜ਼ ਤੱਕ ਲਾਈਆਂ ਗਈਆਂ। ਉਸ ਤੋਂ ਬਾਅਦ ਕੁਝ ਅਫਸਰ ਸੀ ਜਿਹੜੇ ਅਫਸਰ ਇਹ ਕਹਿੰਦੇ ਸੀ ਕਿ ਹੱਥਕੜੀਆਂ ਨਾ ਲਾਈਆਂ ਜਾਣ। ਹੱਥਕੜੀਆਂ ਤਾਂ ਲਾਈਆਂ ਗਈਆਂ, ਪਰ ਕੋਈ ਚੰਗੇ ਅਫਸਰ ਵੀ ਮਿਲੇ, ਇਹ ਗੱਲ ਸਾਹਮਣੇ ਆ ਰਹੀ ਹੈ, ਜਿਹੜੇ ਕਹਿੰਦੇ ਸੀ ਕਿ ਨਹੀਂ, ਬਜ਼ੁਰਗ ਨੇ, ਉਹਨਾਂ ਨੂੰ ਹੱਥਕੜੀ ਨਾ ਲਾਈ ਜਾਵੇ ਤਾਂ ਚੰਗਾ ਹੈ।
ਪਹਿਲਾਂ ਤਾਂ ਲਗਾਈਆਂ ਸੀ, ਫਿਰ ਦੋ ਜਿਵੇਂ ਤੁਹਾਡੇ ਵਰਗੇ ਲੜਕੇ, उन लोगों ने देखा, वो बोलते नहीं। फिर ऑफिसर है कि उधर थोड़ी दूर खड़ा था, तो उसने बोला नहीं, हथकड़ी नहीं लगानी, तब नहीं लगाई उन लोगों ने।
ਅੱਛਾ, ਇਹਨੂੰ ਕਹਿ ਸਕਦੇ ਹਾਂ ਕਿ ਇੱਕ ਧੋਖੇ ਵਰਗੀ ਸਥਿਤੀ ਪੈਦਾ ਹੋਈ ਤੁਹਾਡੇ ਨਾਲ। ਰੂਟੀਨ 'ਚ ਤੁਸੀਂ ਜਿਹੜਾ ਪ੍ਰੋਸੀਜਰ ਹੈ ਉਸ ਨੂੰ ਫੋਲੋ ਵੀ ਕਰ ਰਹੇ ਹੋ, ਰੂਟੀਨ ਦੇ ਵਿੱਚ ਗਏ ਹੋ, ਸਾਈਨ ਕਰਦੇ ਹੋ ਔਰ ਉੱਥੇ ਤੁਹਾਨੂੰ ਡਿਟੇਨ ਕਰ ਲਿਆ ਜਾਂਦਾ।
ਇਹ ਤੇ ਬਹੁਤ ਵੱਡਾ ਧੋਖਾ, ਕਿਉਂ ਜੇ ਮੈਨੂੰ ਪਤਾ ਹੁੰਦਾ, ਮੈਂ ਆਪਦਾ ਲਾਇਰ ਲੈ ਕੇ ਜਾਂਦੀ ਜਾਂ ਫੈਮਿਲੀ ਮੈਂਬਰ ਹੋਰ ਲੈ ਕੇ ਜਾਂਦੀ। ਮੈਂ ਬੱਚੀ ਆਪਦੀ ਗ੍ਰੈਂਡ ਡਾਟਰ ਕਿਉਂ ਲੈ ਕੇ ਜਾਂਦੀ?
ਤੁਹਾਡੇ ਨਾਲ ਤੁਹਾਡੀ ਪੋਤੀ ਸੀ ਉਸ?
ਪੋਤੀ ਬਾਹਰ ਸੀ, ਅੰਦਰ ਨਹੀਂ ਜਾਣ ਦਿੰਦੇ ਸੀ। ਮੈਂ ਅੰਦਰ ਇਕੱਲੀ ਸੀ। ਫਿਰ ਉੱਥੋਂ ਫੋਨ ਕੀਤਾ ਮੈਂ ਪੋਤੀ ਨੂੰ।
ਅੱਛਾ, ਜਦੋਂ ਤੁਹਾਨੂੰ ਡਿਟੇਨ ਕਰ ਲਿਆ?
ਹਾਂਜੀ, ਉਹ ਵੀ ਫੋਨ ਨਹੀਂ ਮੇਰੇ ਤੋਂ ਨਹੀਂ ਕਰਵਾਇਆ ਉਹਨਾਂ, ਆਪਣੇ ਫੋਨ ਤੋਂ ਕਰਵਾਇਆ।
ਅੱਛਾ।
ਹਾਂ।
ਤੇ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਜਾਂਦਾ ਕਿ ਉਸ ਤੋਂ ਪਹਿਲਾਂ ਕਿ ਬੰਦੇ ਨੂੰ ਥੋੜੀ ਨੌਲੇਜ ਮਿਲ ਜਾਵੇ, ਜਾਂ ਉਹ ਅੰਦਰੇ ਅੰਦਰ ਹੀ ਉਹ ਆਪਣਾ ਸਾਰਾ ਪ੍ਰੋਸੀਜਰ ਤਾਂ ਕਰ ਲੇ?
ਨਹੀਂ। ਨਹੀਂ ਨਹੀਂ ਵੀਰ, ਉਹ ਹੁਣ ਜਿਸ ਤਰ੍ਹਾਂ ਯੰਗ ਬੱਚੇ ਜਾਂਦੇ ਆ ਨਾ, ਕੰਮ ਕਰਦੇ, ਘਰ ਸੁੱਤੇ ਪਏ, ਉਦੋਂ ਹੀ ਪਤਾ ਲੱਗਣਾ ਤੁਹਾਨੂੰ ਜਦੋਂ ਉਹਨਾਂ ਨੇ ਆ ਕੇ ਡੋਰ ਖੜਕਾਉਣਾ, ਫੜ ਕੇ ਲੈ ਜਾਂਦੇ।
ਹੂੰ।
ਹਾਂ।
ਅੱਛਾ, ਤੁਹਾਨੂੰ ਦਵਾਈਆਂ ਵਗੈਰਾ ਮਿਲੀਆਂ? ਇਹ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਕਿ ਤੁਹਾਨੂੰ ਬਰਫ਼ ਦਿੱਤੀ ਗਈ ਕਿ ਇਹਦੇ ਇਹੋ ਹੀ ਖਾਓ ਜਾਂ ਇਹੋ ਇਸੇ ਪਾਣੀ ਨਾਲ ਤੁਸੀਂ ਆਪਣਾ, ਮਤਲਬ 12-13 ਦਿਨ ਤੁਹਾਨੂੰ ਜਿਸ ਹਿਸਾਬ ਦੀ ਉਮਰ ਹੈ, 73 ਸਾਲ ਉਮਰ ਹੈ, ਅਮੂਮਨ ਜਿਹੀਆਂ ਬਹੁਤ ਨਿੱਕੀਆਂ ਮੋਟੀਆਂ ਬਿਮਾਰੀਆਂ ਲੱਗ ਜਾਂਦੀਆਂ, ਉਹ ਤੁਹਾਨੂੰ ਸਫ਼ਰ ਕਰਨਾ ਪਿਆ ਫਿਰ ਸਾਰਾ ਕੁਝ?
ਸਾਰਾ ਕੁਛ। ਦਵਾਈ ਨਹੀਂ ਦਿੱਤੀ ਉਹਨਾਂ ਮੈਨੂੰ। ਇੱਕ ਇੱਕ ਦੋ ਦਿਨ ਦਿੱਤੀ ਹੈ, ਮੁੜ ਕੇ ਨਹੀਂ ਦਿੱਤੀ।
ਮਤਲਬ ਤੁਹਾਡੇ ਨਾਲ ਉਵੇਂ ਹੀ ਟਰੀਟ ਕੀਤਾ ਗਿਆ ਜਿਵੇਂ ਨੌਜਵਾਨਾਂ ਦੇ ਨਾਲ ਕੀਤਾ ਜਾਂਦਾ ਹੈ, ਮਤਲਬ ਜੇ ਕੋਈ ਇਲੀਗਲ ਐਂਟਰ ਕਰਿਆ ਤਾਂ ਉਸੇ ਤਰੀਕੇ ਦਾ ਹੀ।
ਹਾਂ, ਮੈਨੂੰ ਇਹ ਨਹੀਂ ਕਿਸੇ ਨੇ ਸਮਝਿਆ ਵੀ ਜਾਂ ਓਲਡ ਲੇਡੀਜ਼, ਨਹੀਂ, ਇਸ ਤਰ੍ਹਾਂ ਨਹੀਂ।
ਕਿਸੇ ਨੇ ਵੀ ਕੋਈ ਲਿਹਾਜ਼ ਨਹੀਂ ਕੀਤਾ। ਅੱਛਾ, ਹੁਣ ਤੁਸੀਂ ਅਗਲੀ ਲੜਾਈ ਕਿਵੇਂ ਲੜ ਰਹੇ ਹੋ? ਫੈਮਿਲੀ ਜਿਹੜੀ?
ਉਹ ਮੇਰੀ ਫੈਮਿਲੀ ਕਰੇਗੀ, ਬੱਚੇ ਕਰਨਗੇ।
ਹਾਂਜੀ।
ਮੈਂ ਕੀ ਕਰ ਸਕਦੀ ਇੱਥੇ? ਮੈਂ ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਮੈਂ ਥੋੜ੍ਹੀ ਕੁਛ ਕਰ ਸਕਦੀ।
ਹੂੰ ਹੂੰ ਅੱਛਾ, ਤੁਸੀਂ ਮਤਲਬ ਤੁਹਾਡੇ ਕੋਲੇ ਪ੍ਰੋਪਰ ਡਾਕੂਮੈਂਟੇਸ਼ਨ ਹੈ ਨਹੀਂ ਸੀ ਉੱਥੇ, ਮਤਲਬ ਜਿਸ ਕਰਕੇ ਤੁਹਾਨੂੰ ਇਹ ਸਾਰਾ
ਨਹੀਂ ਸੀ ਨਾ, ਗ੍ਰੀਨ ਕਾਰਡ ਨਹੀਂ ਸੀ।
ਗ੍ਰੀਨ ਕਾਰਡ ਨਹੀਂ ਸੀ।
ਵੈਸੇ ਮੇਰੇ ਕੋਲ ਸਾਰੇ ਅਧਿਕਾਰ ਸੀ, ਕੰਮ ਕਰ ਸਕਦੀ ਸੀ, ਵਰਕ ਪਰਮਿਟ ਸੀ, ਡਰਾਈਵਰ ਲਾਇਸੈਂਸ ਸੀ, ਗੱਡੀ ਮੈਂ ਚਲਾਉਂਦੀ ਸੀ, ਆਪਦੇ ਕੰਮ 'ਤੇ ਜਾਂਦੀ ਸੀ।
ਅੱਛਾ, ਵਰਕ ਪਰਮਿਟ ਰੀਨਿਊ ਹੋ ਰਿਹਾ ਹੈ, ਜਾਣੀ ਉਹਦੇ ਤੋਂ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੈ
ਹਾਂ, 3 ਮਹੀਨੇ ਸਾਨੂੰ ਪਹਿਲਾਂ ਅਪਲਾਈ ਕਰਨਾ ਪੈਂਦਾ। ਫੀਸ ਮੇਰੀ ਕੱਢ ਲਈ ਆ, $520।
ਤੁਹਾਡੇ ਅਕਾਊਂਟ ਦੇ ਵਿੱਚੋਂ?
ਹਾਂਜੀ, ਅਤੇ ਹਫ਼ਤੇ ਬਾਅਦ ਮੈਨੂੰ ਅਰੈਸਟ ਕਰ ਲਿਆ।
ਜਾਣੀ ਪਹਿਲਾਂ ਤੁਹਾਨੂੰ ਇਹ ਲੱਗਿਆ ਕਿ ਫੀਸ ਕੱਟੀ ਗਈ ਹੈ, ਹੁਣ ਮੇਰਾ ਰੀਨਿਊ ਹੋ ਜਾਏਗਾ ਤਾਂ ਮੈਨੂੰ ਪ੍ਰੋਸੀਜਰ ਅੱਗੇ ਲਿਜਾਣਾ ਚਾਹੀਦਾ।
ਉਹ ਮੈਂ ਕਿਉਂ ਇਸੇ ਲਈ 3 ਮਹੀਨੇ ਪਹਿਲਾਂ ਕਰੀਦਾ ਨਾ, ਕਿਉਂ ਫਿਰ ਉਹ 3 ਮਹੀਨਿਆਂ ਦੇ ਵਿੱਚ ਵਿੱਚ ਆ ਜਾਂਦਾ।
ਹੂੰ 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 ਹੂੰ
ਅਤੇ ਉਹ ਤੇ ਫੀਸ ਤਾਂ ਉਹਨਾਂ ਲੈ ਲਈ, ਫਿਰ ਇੱਕ ਵੀਕ ਬਾਅਦ ਅਰੈਸਟ ਕਰ ਲਿਆ।
ਹੂੰ। ਅੱਛਾ, ਤੁਹਾਨੂੰ ਹੁਣ ਮਤਲਬ ਜਿਵੇਂ ਦਵਾਈਆਂ ਨਹੀਂ ਮਿਲੀਆਂ, ਤੁਹਾਨੂੰ ਇਸ ਬਹੁਤ ਕੁਝ ਸਫ਼ਰ ਕਰਨਾ ਪਿਆ। ਅਮੂਮਨ ਇਸ ਉਮਰ ਦੇ ਵਿੱਚ ਤਾਂ ਜ਼ਿਆਦਾ ਤੋਂ ਜ਼ਿਆਦਾ ਰੈਸਟ ਦੀ ਲੋੜ ਹੁੰਦੀ ਹੈ। ਤੁਸੀਂ ਸਿਹਤ ਪੱਖੋਂ ਠੀਕ ਹੋ ਜੀ ਮਤਲਬ?
ਨਹੀਂ, ਫਿਰ ਇਹ ਨਾ ਤਾਂ ਮੈਥੋਂ ਤੁਰਿਆ ਜਾਂਦਾ, ਪੈਰ ਹੁਣ ਦੇਖ ਕਿੰਨੇ ਸੁੱਜੇ ਆ।
ਹਾਂਜੀ। ਹੂੰ।
ਇੱਕ ਮੈਨੂੰ ਮਾਈਗ੍ਰੇਨ ਬਹੁਤ ਆ, ਥਾਇਰੋਇਡ ਦੀ ਪ੍ਰੋਬਲਮ ਆ, ਔਰ ਮਸਲਾਂ ਦੀ ਪ੍ਰੋਬਲਮ ਹੈ, ਮਸਲ ਦੀ ਵੀ ਮੈਂ ਮੈਡੀਸਨ ਲੈਂਦੀ ਸੀ, ਬਾਕੀ ਪੇਨ ਦੀ ਲੈਂਦੀ ਸੀ, ਉਹ ਕੋਈ ਮੈਨੂੰ ਦਵਾਈ ਨਹੀਂ ਮਿਲੀ।
ਜੀ। ਹੂੰ
ਐਲਰਜੀ ਬਹੁਤ ਹੈ ਮੈਨੂੰ, ਜਿਵੇਂ ਕੋਈ ਚੀਜ਼ ਖਾ ਲਵਾਂ, ਮੈਨੂੰ ਬਹੁਤ ਜਲਦੀ ਐਲਰਜੀ ਹੁੰਦੀ ਹੈ, ਉਹ ਮੈਨੂੰ ਮੈਡੀਸਨ ਰੋਜ਼ ਖਾਣੀ ਪੈਂਦੀ।
ਹੂੰ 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 ਹੂੰ। ਇੱਥੇ ਤਾਂ ਐਨਵਾਇਰਮੈਂਟ ਵੀ ਔਖਾ ਕਰੇਗਾ ਤੁਹਾਨੂੰ, ਕਿਉਂਕਿ 34 ਸਾਲ ਤੋਂ ਉੱਥੇ ਰਹਿ ਰਹੇ ਸੀ।
ਹਾਂਜੀ। ਹਾਂਜੀ, ਮੈਂ ਬਾਹਰ ਹੀ ਨਹੀਂ ਨਿਕਲੀ ਉੱਦਣ ਦੀ, ਇੱਥੇ ਹੀ ਹਾਂ ਕਮਰੇ 'ਚ।
ਹੂੰ।
ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਬਜ਼ੁਰਗ ਘਰਾਂ ਦੇ ਜਿੰਦੇ ਹੁੰਦੇ ਆ, ਤਾਂ ਉੱਥੇ ਵੀ ਤੁਸੀਂ ਘਰ ਦਾ ਜਿੰਦਾ ਹੋਵੋਗੇ, ਛੋਟੀਆਂ ਛੋਟੀਆਂ ਪੋਤੀਆਂ ਨੇ ਤੁਹਾਡੇ ਤੇ।
ਜਿੰਦਾ ਲੱਗਾ, ਬੰਦ ਆ।
ਬੰਦ ਹੈ।
ਹਾਂਜੀ।
ਤੁਹਾਡੇ ਪੋਤੇ ਪੋਤੀਆਂ ਨਾਲ ਗੱਲਬਾਤ ਹੋ ਰਹੀ ਹੈ ਤੁਹਾਡੀ, ਉਹ ਯਾਦ ਕਰਦੇ
ਉਹ ਸਵੇਰੇ ਸ਼ਾਮ ਕਰਦੇ ਫੋਨ, ਸਾਰੇ ਕਰਦੇ ਆ ਬੱਚੇ, ਪਰ ਪੋਤੇ ਪੋਤੀਆਂ ਨੂੰ ਜ਼ਿਆਦਾ ਪਿਆਰ ਆ। ਫਿਰ ਜਦੋਂ ਮੈਂ ਕਰਦੇ ਆ ਤੇ ਮੈਂ ਅੱਗੋਂ ਰੋ ਪੈਂਦੀ ਹਾਂ, ਫਿਰ ਮੈਨੂੰ ਆਖ ਦਿੰਦੇ, "ਦਾਦੀ, ਨੋ ਕਰਾਈ, ਨੋ ਕਰਾਈ।" ਕਰਦੇ ਪਿਆਰ ਬਹੁਤ ਕਰਦੇ।
ਅੱਛਾ, ਆਖਰੀ ਸਵਾਲ ਹੈ ਕਿ ਤੁਹਾਡੀ ਆਪਣੀ ਫੈਮਿਲੀ, ਤੁਹਾਡੇ ਬੱਚੇ, ਤੁਹਾਡੇ ਪੋਤੇ ਤਾਂ ਉੱਥੇ ਹੀ ਨੇ, ਇੱਥੇ ਪਰਿਵਾਰਕ ਮੈਂਬਰ ਕੌਣ ਨੇ ਜਿਹੜੇ ਤੁਹਾਡੀ ਹੁਣ ਦੇਖਭਾਲ ਕਰ ਰਹੇ ਨੇ?
ਇੱਥੇ ਮੇਰੀ ਸਿਸਟਰ ਆ ਜਿਹਦੇ ਕੋਲ ਆ ਮੈਂ, ਤੇ ਪਿੰਡ ਪਣਗੋਟਾ ਮੇਰਾ ਬ੍ਰਦਰ ਹੈ।
ਜੀ। ਹੁਣ ਫਿਰ ਅਗਲਾ ਤੁਹਾਨੂੰ ਲੱਗਦਾ ਸਫ਼ਰ ਇੱਥੇ ਹੀ ਕੱਟਣਾ ਪੈਣਾ ਜਾਂ ਫਿਰ ਕੋਈ 1% ਉਮੀਦ ਹੈ ਕਿ ਵਾਪਸ ਤੁਸੀਂ ਜਾ ਸਕਦੇ ਹੋ?
ਅਜੇ ਮੈਨੂੰ ਕੋਈ ਉਮੀਦ ਨਹੀਂ। ਉਹ ਤੇ ਉਹ ਕੀ ਨਾ ਦੀਪਕ ਆਲੂ ਵਾਲੀਆ, ਉਹਨੂੰ ਪਤਾ ਜ਼ਿਆਦਾ ਕੀ ਕਰੂਗਾ, ਕੇਸ ਕਿਸ ਤਰ੍ਹਾਂ ਹੈਂਡਲ ਕਰਨਾ। ਅਜੇ ਓਨਾ ਚਿਰ ਤਾਂ ਮੈਂ ਇੱਥੇ ਹੀ ਹਾਂ।
ਸਾਡੇ ਦੇਸ਼ ਦੀ ਸਰਕਾਰ ਤੋਂ ਕੋਈ ਉਮੀਦ ਹੈ?
ਹੁਣ ਜਿਵੇਂ ਤੁਸੀਂ ਚੈਨਲ ਵਾਲੇ ਸਾਰੇ ਕਹਿੰਦੇ ਆ, ਪਰ ਉਹ ਪਤਾ ਤਾਂ ਉਦੋਂ ਹੀ ਲੱਗੂ ਨਾ ਜੋ ਕੋਈ ਕਾਰਵਾਈ ਕਰਨਗੇ ਤੇ। ਪਰ ਅਜੇ ਤੱਕ ਮੈਨੂੰ ਕੋਈ ਨਹੀਂ।
ਠੀਕ ਹੈ। ਤਾਂ ਸਿੱਧੇ ਤੌਰ ਤੇ ਮਾਤਾ ਜੀ ਅੱਖਾਂ ਭਰ ਗਏ, ਮਾਤਾ ਜੀ ਨੇ ਅੱਖਾਂ ਭਰ ਲਈਆਂ ਗੱਲ ਕਰਦਿਆਂ ਕਿ ਜਦੋਂ ਅਸੀਂ ਪੋਤੀ ਜਾਂ ਬੱਚਿਆਂ ਨਾਲ ਗੱਲ ਕਰਦੇ ਹਾਂ ਤਾਂ ਉਹ ਅੱਖਾਂ ਭਰ ਜਾਂਦੇ ਆ, ਮੈਂ ਵੀ ਰੋਣ ਲੱਗ ਜਾਂਦੀ ਹਾਂ। ਤਾਂ ਉਹ ਕਹਿੰਦੇ ਆ ਕਿ ਮਾਤਾ ਬੇਬੇ ਰੋ ਨਾ। ਤਾਂ ਮਾਤਾ ਜੀ ਇਸ ਵੇਲੇ ਸਿਹਤ ਪੱਖੋਂ ਵੀ ਠੀਕ ਨਹੀਂ ਹੈਗੇ। ਉਹ ਉਮੀਦ ਰੱਖਦੇ ਆ ਕਿ ਸਾਡੇ ਦੇਸ਼ ਦੀ ਸਰਕਾਰ ਉਹਨਾਂ ਬਾਬਤ ਕੋਈ ਗੱਲ ਕਰੇਗੀ, ਕਿਉਂਕਿ ਉਹਨਾਂ ਦਾ ਪਰਿਵਾਰ ਜਿਹੜਾ ਪਰਿਵਾਰਕ ਮੈਂਬਰ ਨੇ ਉਹ ਹੁਣ ਵੀ America ਦੇ ਵਿੱਚ ਹੈ। ਇੱਥੇ ਉਹਨਾਂ ਦੀ ਦੇਖਭਾਲ ਦੇ ਲਈ ਉਹਨਾਂ ਦੀ ਸਿਸਟਰ ਔਰ ਬ੍ਰਦਰ ਨੇ। ਤੁਸੀਂ ਦੇਖੋ, ਜਿਸ ਉਮਰ ਦੇ ਵਿੱਚ ਉਹ ਨੇ, ਇਸ ਉਮਰ ਦੇ ਵਿੱਚ ਆਪਣਾ ਸਕਾ ਧੀ ਪੁੱਤ ਜਿਹੜਾ ਹੈ ਉਹੀ ਦੇਖਭਾਲ ਅਮੂਮਨ ਤੌਰ ਤੇ ਠੀਕ ਤਰੀਕੇ ਕਰ ਸਕਦਾ ਹੁੰਦਾ। ਤਾਂ ਉਮੀਦ ਜ਼ਰੂਰ ਉਹਨਾਂ ਨੂੰ ਦੇਸ਼ ਦੀ ਸਰਕਾਰ ਤੋਂ ਕਿ ਉਹਨਾਂ ਦਾ ਕੋਈ ਨਾ ਕੋਈ ਹੱਲ ਦੇਸ਼ ਦੀ ਸਰਕਾਰ ਉੱਧਰਲੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਜ਼ਰੂਰ ਕਰੇਗੀ।